ਵੀਡੀਓ ਤੁਹਾਨੂੰ ਜ਼ਰੂਰਤ ਕੀ ਪਈ ਆ ਪਾਉਣ ਦੀ ਬਾਬੇ ਮਨਪ੍ਰੀਤ ਦੇ ਖਿਲਾਫ?
ਸਾਡਾ ਬੱਚਾ ਜਿਹੜਾ ਹੈਗਾ ਵੀ ਉਹਦਾ ਲਿਬਾਸ ਇੱਕ ਜਨਾਨੀਆਂ ਵਾਲਾ, ਤਾਂ ਚਲੋ ਜੋ ਵੀ ਰੱਬ ਦਾ ਜੋ ਵੀ ਸੀਗਾ ਜੀ ਆ ਉਹ ਰੱਬ ਦਾ। ਤੇ ਭਾਈ ਮਨਪ੍ਰੀਤ ਨੇ ਬਹੁਤ ਮਤਲਬ ਗਲਤ ਗਲਤ ਸਵਾਲ ਪੁੱਛੇ ਉਹਨੂੰ। ਫਿਰ ਉਸ ਤੋਂ ਬਾਅਦ ਮਤਲਬ ਅਜੀਬ ਤਰ੍ਹਾਂ ਦੀਆਂ ਗੱਲਾਂ ਕਹੀਆਂ ਵੀ ਤੁਹਾਨੂੰ ਆਪਾਂ ਕੱਪੜੇ ਖੋਲ੍ਹ ਕੇ ਦੇਖਣਾ ਵੀ ਬੰਦਾ ਜਾਂ ਜਨਾਨੀ।
ਅੱਜ ਤੁਹਾਨੂੰ ਪੁਲਿਸ ਨੇ ਬੁਲਾਇਆ ਇੱਥੇ, ਸੰਗਤ ਨੂੰ ਤੁਸੀਂ ਲੈ ਕੇ ਆਏ ਜੋ ਸੰਗਤ ਆਪਦੇ ਆਪ ਆਈ?
ਵੀ ਜੇ ਕੋਈ ਮੈਂ ਤੁਹਾਨੂੰ ਗਲਤ ਲਫ਼ਜ਼ ਕਹੇ ਜਾਂ ਕੁਝ ਵੀ ਕਿਹਾ, ਮੈਂ ਅਕਾਲ ਤਖਤ ਤੋਂ ਮਾਫੀ ਮੰਗਣਾ ਚਾਹੁੰਦੀ ਆ।
ਅਕਾਲ ਤਖਤ ਤੇ ਜਾਣ ਨੂੰ ਤਿਆਰ ਹਾਂ ਜੇ ਤੁਹਾਨੂੰ ਲੋੜ ਪਈ ਤਾਂ।
ਬਿਲਕੁਲ ਜੀ, ਬਿਲਕੁਲ ਜੀ। ਸਾਨੂੰ ਉਹ ਸਜ਼ਾ ਦੇਵੇ ਜੇ ਅਸੀਂ ਕਰ ਰਹੇ ਹਾਂ। ਦੇਖੋ ਜੀ, ਅਸੀਂ ਖੁਦ ਆਪਣੇ ਬਾਣੇ ਨੂੰ ਬਦਲ ਲਿਆ, ਆਪਣੇ ਆਪ ਨੂੰ ਬਦਲ ਲਿਆ। ਦੇਖੋ ਜੀ, ਅਸੀਂ ਸਾਨੂੰ ਜਿੱਥੇ ਮਰਜ਼ੀ ਤੁਸੀਂ ਨੰਗੇ ਪੈਰੀ ਲਿਜਾ ਸਕਦੇ, ਅਸੀਂ ਘੁੰਗਰੂ ਪਾਏ ਆ ਪੈਰਾਂ 'ਚ, ਜਿੱਥੇ ਮਰਜ਼ੀ ਲੈ ਜਾਓ।
ਉਹਨਾਂ ਨੇ ਕਿਹਾ ਕਿ ਜਿਹੜੀ ਮਾਤਾ ਦੀ ਜਿਹੜੀ ਵੀਡੀਓ ਆ ਬਾਹਰ ਆਉਂਦੀਆਂ, ਉਹਦੇ ਵਿੱਚ ਮਾਤਾ ਜਿਹੜੇ ਸ਼ਾਰਟ ਕੱਪੜਿਆਂ ਦੇ ਵਿੱਚ ਆ, ਉਹਨਾਂ ਨੇ ਇਕੱਲੇ ਕਹਿੰਦੇ ਕਮੀਜ਼ ਪਾਇਆ। ਇਹੋ ਜਿਹੀ ਇੱਕ ਵੀਡੀਓ ਮੀਡੀਆ ਨੂੰ ਵੀ ਉਹਨਾਂ ਨੇ ਜਾਰੀ ਕੀਤੀ ਆ।
ਮੈਂ ਇਹ ਨਹੀਂ ਕੋਈ ਮੈਂ ਪਿੱਛੇ ਕੋਈ ਚੋ- ਚੋਰੀ ਹੈ ਤੇ ਅੱਗੇ ਕੁਝ ਹੋਰ ਲੈ ਕੇ ਆਈ ਹਾਂ। ਮੈਂ ਸਭ ਨੂੰ ਕਹਿੰਦੀ ਹੁੰਦੀ ਹਾਂ ਜਦੋਂ ਮੈਂ ਲਾਈਵ ਹੁੰਦੀ ਸੀ ਵੀ ਤੁਸੀਂ ਮੇਰੀ ਪਿਛਲੀ ਲਾਈਫ ਦੇਖੋ।
ਕਹਿੰਦੇ ਵੀ ਬੀਬੀ ਸਿਗਰਟਾਂ ਪੀਂਦੀ ਆ, ਤਿੰਨ ਤਿੰਨ ਸਿਗਰਟਾਂ ਇਕੱਠੀਆਂ ਪ- ਬਹਿ ਕੇ ਪੀਂਦੀ ਆ। ਤੁਸੀਂ ਕਿਹੜਾ ਨਸ਼ਾ ਕਰਦੇ ਹੋ? ਜਿਵੇਂ ਕੋਈ ਸਲਫਾ ਸੂਟਾ ਜਾਂ ਇਹ ਲਾ ਕੇ ਬੈਠਦੇ ਆ, ਕਹਿੰਦੇ ਤਾਂ ਹੀ ਸਿਰ ਘੁਮਾਇਆ ਜਾਂਦਾ, ਕੋਈ ਇਹੋ ਜਿਹੀ ਗੱਲਬਾਤ ਹੈ? ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਸਾਡੇ ਨਾਲ ਮਾਤਾ ਨਵੀਤ ਆ, ਜਿਹੜੇ ਕਿ ਅ, ਜਿਹੜਾ ਬਾਬਾ ਮਨਪ੍ਰੀਤ ਦੇ ਨਾਲ ਆ ਜਿਹੜਾ ਵਿਵਾਦ ਹੋਇਆ, ਉਸ ਤੋਂ ਬਾਅਦ ਅਸੀਂ ਛਾਂਗਾ ਰਾਏ ਪਿੰਡ 'ਚ ਪਹੁੰਚੇ ਨੇ, ਗਰਾਊਂਡ ਜ਼ੀਰੋ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨਵੀਤ ਆ। ਮਾਤਾ, ਜਿਹੜਾ ਜੋ ਮੈਟਰ ਹੋਇਆ, ਇਹ ਮੈਟਰ ਸ਼ੁਰੂਆਤ ਕਿੱਥੋਂ ਹੋਈ ਆ? ਤੁਸੀਂ ਵੀਡੀਓ ਤੁਹਾਨੂੰ ਜ਼ਰੂਰਤ ਕੀ ਪਈ ਆ ਪਾਉਣ ਦੀ ਬਾਬੇ ਮਨਪ੍ਰੀਤ ਦੇ ਖਿਲਾਫ?
ਹਾਂਜੀ, ਦੇਖੋ ਜੀ, ਇਹ ਸਾਡੇ ਘਰ ਦੀ ਗੱਦੀ ਤੋਂ ਸ਼ੁਰੂ ਹੋਇਆ ਕੰਮ। ਇਹ ਘਰ ਦੀ ਗੱਦੀ ਤੇ ਗਏ ਤੇ ਔਰ ਸਾਡਾ ਬੱਚਾ ਜਿਹੜਾ ਹੈਗਾ ਵੀ ਉਹਦਾ ਲਿਬਾਸ ਇੱਕ ਜਨਾਨੀਆਂ ਵਾਲਾ, ਤਾਂ ਚਲੋ ਜੋ ਵੀ ਰੱਬ ਦਾ ਜੋ ਵੀ ਸੀਗਾ ਜੀ ਆ ਉਹ ਰੱਬ ਦਾ।
ਜੀ
ਤੇ ਭਾਈ ਮਨਪ੍ਰੀਤ ਨੇ ਬਹੁਤ ਮਤਲਬ ਗਲਤ ਗਲਤ ਸਵਾਲ ਪੁੱਛੇ ਉਹਨੂੰ।
ਜੀ
ਫਿਰ ਉਸ ਤੋਂ ਬਾਅਦ ਮਤਲਬ ਅਜੀਬ ਤਰ੍ਹਾਂ ਦੀਆਂ ਗੱਲਾਂ ਕਹੀਆਂ ਵੀ ਤੁਹਾਨੂੰ ਆਪਾਂ ਕੱਪੜੇ ਖੋਲ੍ਹ ਕੇ ਦੇਖਣਾ ਵੀ ਬੰਦਾ ਜਾਂ ਜਨਾਨੀ, ਜਿਹਦੇ ਕਰਕੇ ਵੀ ਸਾਡਾ ਬੱਚਾ ਬਹੁਤ ਸਦਮੇ 'ਚ ਆ ਗਿਆ।
ਜੀ ਜੀ
ਤਾਂ ਦੋ ਦਿਨਾਂ ਬਾਅਦ ਮੈਨੂੰ ਮੇਰੇ ਇਹਨਾਂ ਦੀ ਮੰਮਾ ਦਾ ਫੋਨ ਆਉਂਦਾ ਇਹ, ਹਾਂਜੀ, ਦੋ ਦਿਨਾਂ ਬਾਅਦ ਇਹਨਾਂ ਮੰਮਾ ਦਾ ਫੋਨ ਆਉਂਦਾ ਵੀ ਦੇਖੋ ਜੀ ਆਹ ਆਹ ਗੱਲ ਬਣ ਗਈ ਆ ਵੀ ਬਾਬਾ ਜੀ ਬਹੁਤ ਪਰੇਸ਼ਾਨ ਆ, ਰੋਟੀ ਪਾਣੀ ਛੱਡ ਦਿੱਤਾ ਬਾਬਿਆਂ ਨੇ, ਹੁਣ ਇਹ ਆਪਣੇ ਆਪ ਨੂੰ ਖਤਮ ਕਰਨ ਦਾ ਪੂਰਾ ਸੋਚੀ ਬੈਠੇ ਵੀ ਜਾਣੀ ਇੰਨਾ ਉਹਨਾਂ ਦੇ ਡਿਪਰੈਸ਼ਨ 'ਚ ਜਾ ਰਹੇ ਸੀਗੇ।
ਜੀ ਜੀ ਜੀ
ਤੇ ਭਾਈ ਗੁਰਵਿੰਦਰ ਨੇ ਕਿਹਾ ਕਿ ਘੋੜਿਆਂ ਦੇ ਮਗਰ ਇਹਨੂੰ ਖਿੱਚ ਕੇ ਲਿਜਾਣਾ, ਇਹਨੂੰ ਜਾਂ ਤਾਂ ਜਨਾਨੀ ਬਣਾਵਾਂਗੇ ਬਿਲਕੁਲ ਤੇ ਜਾਂ ਫਿਰ ਬੰਦਾ ਬਣਾਵਾਂਗੇ।
ਜੀ
ਵੀਡੀਓ ਮੇਰੇ ਕੋਲ ਪਈ ਆ। ਮੈਂ ਪ੍ਰਸ਼ਾਸਨ ਤੇ ਬਹੁਤ ਭਰੋਸਾ ਕਰਕੇ ਅੱਜ ਐਸ ਐਸਐਸਪੀ ਦੇ ਪੇਸ਼ ਹੋਈ ਹਾਂ ਉੱਥੇ।
ਜੀ
ਜਦੋਂ ਸਾਡੀ ਕਾਨਫਰੰਸ ਹੋਈ ਤਾਂ ਚਲੋ ਗੱਲਾਂ ਬਾਤਾਂ ਚੱਲੀਆਂ, ਸ- ਅਸੀਂ ਜੋ ਪੱਖ ਰੱਖਣਾ ਚਾਹੁੰਦੇ ਸੀ, ਸਾਡੀ ਸੁਣਵਾਈ ਨਹੀਂ ਹੋਈ ਉੱਥੇ। ਤੇ ਮਨਪ੍ਰੀਤ ਭਾਈ ਜੀ ਨੇ ਜਿਹੜੀ ਵੀ ਗੱਲ ਕਹੀ, ਉਹਨਾਂ ਦੀ ਸੁਣਵਾਈ ਕਰਕੇ, ਔਰ ਬਾਅਦ ਵਿੱਚ ਇਹ ਕਹਿੰਦੇ ਕਿ ਤੁਸੀਂ, ਉਹਨਾਂ ਦਾ ਕੈਮਰਾ ਚੱਲਦਾ ਰਿਹਾ ਅੰਦਰ ਔਰ ਸਾਡੇ ਸਾਰਿਆਂ ਦੇ ਫੋਨ ਬੰਦ ਸੀਗੇ। ਮੈਂ ਇਸ ਗੱਲ ਤੋਂ ਇਤਰਾਜ਼ ਕੀਤਾ। ਦੇਖੋ ਜੀ, ਮੈਂ ਕਿਹਾ ਅੱਗੇ ਵੀ ਇਸ ਗੱਲ ਤੋਂ, ਭਾਈ ਜੀ ਮੇਰੀ ਗੱਲ ਸੁਣ ਲਓ, ਭਾਈ ਮਨਪ੍ਰੀਤ ਜੀ, ਮੈਂ ਅ, ਇਸ ਵੀਰ ਜੀ, ਛੋਟੇ ਵੀਰ ਜੀ, ਵੀ ਇਸ ਗੱਲ ਤੋਂ ਤਾਂ ਅੱਗੇ ਇੰਨਾ ਕੁਝ ਹੋ ਗਿਆ, ਮੈਂ ਸੋਸ਼ਲ ਮੀਡੀਆ ਤੇ ਆਪ ਆ ਕੇ ਬੋਲੀ ਤੇ ਮੈਨੂੰ ਇਹ ਚੀਜ਼ਾਂ ਪਸੰਦ ਨਹੀਂ। ਤੁਸੀਂ ਅੱਜ ਫੇਰ ਉਹ ਸ਼ੋ- ਮੈਨੂੰ ਸੋਸ਼ਲ ਮੀਡੀਆ ਤੇ ਲਿਆ ਕੇ ਨੀਵਾਂ ਦਿਖਾਉਣਾ ਚਾਹੁੰਦੇ। ਕਹਿੰਦੇ ਇਦਾਂ ਹੀ ਹੋਣਾ।
ਜੀ।
ਸਾਰਿਆਂ ਨੇ ਤਲਵਾਰਾਂ ਕੱਢ ਲਈਆਂ, ਉੱਥੇ ਅੰਦਰ ਅਸਲਾ ਸੀਗਾ।
ਅੱਛਾ।
ਖੜੇ ਹੋ ਗਏ ਉੱਠ ਕੇ, ਕਹਿੰਦੇ ਇਦਾਂ ਹੀ ਹੋਣਾ।
ਜਦੋਂ ਤਲਵਾਰਾਂ ਨਿਕਲੀਆਂ, ਪ੍ਰਸ਼ਾਸਨ ਨੇ ਕੁਝ ਨਹੀਂ ਕਿਹਾ?
ਨਹੀਂ, ਫਿਰ ਉਹਨਾਂ ਨੇ ਉਹਨਾਂ ਨੇ ਬੜਾ ਵੀ ਪਿਆਰ ਨਾਲ ਬਿਠਾਇਆ ਉਹਨਾਂ ਨੂੰ ਵੀ ਬੈਠੋ ਬੈਠੋ, ਇਦਾਂ ਨਾ ਕਰੋ।
ਜੀ।
ਕਹਿੰਦੇ ਅਸੀਂ ਤਾਂ ਅ, ਅ, ਪਹਿਲਾਂ ਤਾਂ ਉਹਨਾਂ ਦਾ ਬਿਆਨ ਆ ਰਿਹਾ ਵੀ ਅਸੀਂ ਸ਼ਰੇਆਮ ਦੀ ਤਲਵ- ਅ, ਤਲਵਾਰ ਨਾਲ ਧੌਣ ਲਾਹ ਦੇਣੀ ਆ।
ਜੀ।
ਕਿਉਂ ਲਾਹੁਣੀ ਆ?
ਜੀ।
ਮੈਂ ਸਿਰਫ ਇਹ ਕਿਹਾ ਵੀ ਤੁਸੀਂ ਸਾਨੂੰ ਅੱਗੇ ਨੰਗਾ ਕਰਕੇ ਲੈ ਰਹੇ ਆ ਸੋਸ਼ਲ ਮੀਡੀਆ ਤੇ, ਮੈਂ ਗਲਤ ਤਾਂ ਨਹੀਂ ਕੁਝ ਬੋਲਿਆ। ਮੈਂ ਕਿਹਾ ਦੇਖੋ ਜੀ, ਮੈਂ ਕਿਹਾ ਗੁੱਸੇ ਨਾਲ, ਕਿਉਂਕਿ ਮੇਰੀ ਆਡੀਓ ਪਾ ਕੇ ਅੱਜ ਕਹਿੰਦੇ ਉਹ ਰਿਕਾਰਡਿੰਗ ਰਿਕਾਰਡਿੰਗ ਭਾਈ ਮਨਪ੍ਰੀਤ ਕੋਲ ਸੀਗੀ। ਰਿਕਾਰਡਿੰਗ ਕਿੱਦਾਂ ਚਲੀ ਗਈ ਮੀਡੀਆ ਦੇ ਵਿੱਚ?
ਜੀ।
ਸੋਸ਼ਲ ਮੀਡੀਆ ਤੇ ਕਿੱਦਾਂ ਚਲੀ ਗਈ?
ਜੀ।
ਮੈਂ ਕਿਸੇ ਨਾਲ ਗੱਲ ਕਰਦੀ ਆ, ਮੇਰੀ ਰਿਕਾਰਡਿੰਗ ਮੇਰੇ ਕੋਲ ਹੈ ਜਾਂ ਉਹਦੇ ਕੋਲ ਹੈ ਤੇ
ਜੀ। ਤੇ ਉਹ ਦਊਂਗੇ ਤਾਂ ਵੀਡੀਓ ਰਿਕਾਰਡਿੰਗ ਮਿਲੂਗੀ।
ਹਾਂਜੀ, ਫੇਰ ਰਿਕਾਰਡਿੰਗ ਮਿਲੂਗੀ। ਤੇ ਫੇਰ ਉੱਥੇ ਲਿਖ ਕੇ ਭੇਜਿਆ, ਪਿਆਰ ਨਾਲ ਗੱਲ ਹੋਈ, ਬੜੀ ਨਿਮਰਤਾ ਸਹਿਤ ਮੈਂ ਇਹਨਾਂ ਦਾ ਬਹੁਤ ਸਤਿਕਾਰ ਕੀਤਾ ਭਾਈ ਮਨਪ੍ਰੀਤ ਦਾ। ਉਸ ਤੋਂ ਬਾਅਦ ਮੈਨੂੰ ਕਹਿੰਦੇ ਮਿਲਣਾ ਆਪਾਂ, ਬੈਠਣਾ। ਮੈਂ ਕਿਹਾ ਕੋਈ ਗੱਲ ਨਹੀਂ, ਘਰਦਿਆਂ ਨਾਲ ਸਾਰਿਆਂ ਨਾਲ ਆਪਾਂ ਸਲਾਹ ਕਰਕੇ ਵੀ ਬਾਬਿਆਂ ਨਾਲ, ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਭੈਣ ਭਾਈ, ਸਲਾਹ ਕਰਕੇ ਕੋਈ ਗੱਲ ਨਹੀਂ, ਅਸੀਂ ਦੇਖਾਂਗੇ ਵੀਰ ਜੀ, ਕੋਈ ਗੱਲ ਨਹੀਂ। ਇਸ ਤੋਂ ਬਾਅਦ ਇਹਨਾਂ ਨੇ ਆਪੇ ਹੀ ਡੇਟ ਰੱਖ ਲਈ ਵੀ ਅਠਾਰਾਂ ਤਰੀਕ ਨੂੰ ਆਪਾਂ ਬੈਠਣਾ।
ਜੀ।
ਉਸ ਤੋਂ ਬਾਅਦ ਜਿੰਨੇ ਵੀ ਮਤਲਬ ਅ, ਗੱਲਾਂ ਬਾਤਾਂ ਚੱਲੀਆਂ ਪ੍ਰਸ਼ਾਸਨ ਦੇ ਸਾਹਮਣੇ, ਮੈਂ ਵੀਡੀਓ ਰੱਖੀਆਂ ਜਿਹੜੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਇਹਨਾਂ ਦੀਆਂ, ਵੀ ਸਿੱਧਾ ਮੈਨੂੰ ਇੰਨਾ ਜਲੀਲ ਕਰਕੇ ਇਹਨਾਂ ਨੇ ਮੀਡੀਆ ਦੇ ਸਾਹਮਣੇ, ਸਾਰੀਆਂ ਵੀਡੀਓ ਸਾਹਮਣੇ ਪਈਆਂ, ਕੋਈ ਹਟੀਆਂ ਨਹੀਂ ਗਈਆਂ। ਇਹਨੇ ਕਿਹਾ ਵੀ ਮੈਂ ਤੇਰੇ ਘਰ ਨਵੀਤ ਕੋ- ਅ, ਅ, ਨਵੀਤ ਸਿੱਧੂ ਤੇਰੇ ਘਰ ਪਹੁੰਚ ਰਿਹਾ ਆਪਣੇ ਜਥੇਬੰਦੀਆਂ ਨੂੰ ਲੈ ਕੇ।
ਜੀ।
ਮੇਰੇ ਘਰ ਦੇ ਵਿੱਚ ਮੇਰੀਆਂ ਦੋ ਬੇਟੀਆਂ, ਅਸੀਂ ਚਾਰੇ ਪਰਿਵਾਰ ਆ, ਮੇਰਾ ਸੇਵਾਦਾਰ ਆ, ਸਾਨੂੰ ਕੋਈ ਵੀ ਨੁਕਸਾਨ ਹੋ ਸਕਦਾ। ਜਥੇਬੰਦੀਆਂ, ਮੈਂ ਆਪਣੇ ਜੋ ਵੀ ਮੇਰੇ ਸੁਸਾਇਟੀ ਦੇ ਅ, ਗਰੀਬ ਨਵਾਜ਼ ਵੈਲਫੇਅਰ ਸੁਸਾਇਟੀ ਦੇ ਜਿੰਨੇ ਵੀ ਮੇਰੇ ਭੈਣ ਭਾਈ, ਜਿੰਨੇ ਵੀ ਅਹੁਦਿਆਂ ਵਾਲੇ, ਸਾਰਿਆਂ ਨੂੰ ਮੈਂ ਬੁਲਾਇਆ ਔਰ ਅਸੀਂ ਸਾਰੀ ਇੱਕ ਮੀਟਿੰਗ ਰੱਖੀ ਔਰ ਅਸੀਂ ਬੈਠੇ, ਇਹਨਾਂ ਦਾ ਇੰਤਜ਼ਾਰ ਕੀਤਾ। ਅਸੀਂ ਅ, ਜੋ ਪ੍ਰਸ਼ਾਦਾ ਤਿਆਰ ਕਰਵਾਇਆ ਸੀ ਤਾਂ ਇਹਨਾਂ ਦਾ ਵੀ ਸਵਾਗਤ ਕਰਨਾ ਸੀ ਵੀ ਚਲੋ ਜੇ ਆਣਗੇ ਤਾਂ ਕੋਈ ਵਧੀਆ ਤਰੀਕੇ ਨਾਲ ਅਸੀਂ ਬੈਠਾਂਗੇ, ਪਰ ਇਹਨਾਂ ਨੇ ਕੋਈ ਨਹੀਂ ਆਏ, ਸਾਡੇ ਤੱਕ ਨਹੀਂ ਪਹੁੰਚੇ। ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਬੈਠੇ, ਮੀਟਿੰਗ ਹੋਈ, ਕਾਨਫਰੰਸ ਹੋਈ, ਤਾਂ ਭਾਈ ਮਨਪ੍ਰੀਤ ਦੇ ਬਿਆਨ ਹੈ ਕਿ ਬੀਬੀ ਮਾਫੀ ਮੰਗੇ ਮੇਰੇ ਤੋਂ।
ਜੀ।
ਵੀ ਇਹਨੇ ਮੇਰੇ ਘਰ ਬਾਰੇ ਆਹ ਕੁਝ ਕਿਹਾ, ਦੋ ਗੱਲਾਂ ਰੱਖੀਆਂ ਵੀ ਇੱਕ ਵਿਆਹ ਦਾ ਕਿਹਾ, ਜੋ ਕਿ ਮੇਰੇ ਕੋਲ ਵੀਡੀਓ ਪਈ ਆ ਇਸ ਟਾਈਮ। ਕਹਿੰਦੇ ਅਸੀਂ ਭੈਣ ਭਾਈ ਬੈਠੇ ਸੀ ਤਾਂ ਉੱਦਾਂ ਹੀ ਮਤਲਬ ਹਾਸੇ ਮਜ਼ਾਕ 'ਚ ਉਹਨਾਂ ਨੇ ਮੇਰੇ ਹਾਰ ਪਾਤੇ ਜਾਂ ਕੁਛ ਕਰਤਾ। ਮੇਰਾ ਵਿਆਹ ਦਸ ਸਾਲ ਪਹਿਲਾਂ ਹੋਇਆ ਹੋਇਆ, ਮੇਰਾ ਬੇਟਾ, ਸਭ ਕੁਝ ਇੱਦਾਂ ਦੇ ਮਤਲਬ ਇਹ ਗੱਲਾਂ ਬਾਤਾਂ ਹੋਈਆਂ। ਤੁਸੀਂ ਝੂਠੀ ਵੀਡੀਓ ਮੇਰੀ ਵਾਇਰਲ ਕੀਤੀ ਆ, ਜੋ ਹਾਲਾਂਕਿ ਮੇਰੇ ਕੋਲ ਉਹ ਵੀਡੀਓ ਪਈ ਆ ਸਬੂਤ।
ਜੀ। ਤੁਸੀਂ ਗੱਲ ਕਹੀ ਆ ਇਹ ਵੀ ਦੁਬਾਰਾ ਬਾਬੇ ਨੇ ਵਿਆਹ ਕਰਾ ਲਿਆ?
ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਮੈਂ ਤਾਂ ਵੈਸੇ ਸੋਚਿਆ ਵੀ ਵੈਸੇ ਵਿਆਹ ਕਰਾਇਆ ਵੀ ਬਾਬਿਆਂ ਵੀ ਉਸ ਗੱਦੀ ਬਦਲੇ ਇਹ ਵੀ ਉਹਨਾਂ ਨੂੰ ਕਹਿਤਾ ਵੀ ਤੁਸੀਂ ਗੱਦੀ ਚਲਾਓ, ਸਾਨੂੰ ਕਿਉਂ ਰੋਕ ਰਹੇ ਆ?
ਕਿੰਨਾ ਜਿਹੜੀ ਗੱਦੀ ਚੱਲਦੀ ਤੁਹਾਡੀ, ਕਿੰਨਾ ਟਾਈਮ ਹੋ ਗਿਆ ਉਸ ਗੱਦੀ ਚੱਲਦੀ?
ਸਾਡੀ ਜੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਪਈ ਆ।
ਪਹਿਲਾਂ ਕੌਣ ਚਲਾਉਂਦਾ ਸੀ ਤੁਹਾਡੇ ਤੋਂ?
ਸਾਡੇ ਫਾਦਰ ਸਾਹਿਬ ਜੀ।
ਅੱਛਾ ਠੀਕ, ਉਸ ਤੋਂ ਬਾਅਦ ਤੁਸੀਂ ਆ ਗਏ ਗੱਦੀ ਤੇ।
ਨਹੀਂ, ਉਸ ਤੋਂ ਬਾਅਦ ਛੋਟਾ ਸਾਡਾ ਭਤੀਜਾ, ਉਸ ਤੋਂ ਬਾਅਦ ਸਾਡੇ ਤੇ ਜਿੱਦਾਂ ਕਿਰਪਾ ਜੋ ਵੀ ਮਾਲਕ ਦਾ ਹੱਥ ਹੋਇਆ, ਅਸੀਂ ਮਤਲਬ ਉਹ ਚੀਜ਼ ਨੂੰ ਅਸੀਂ ਚੁਣਿਆ।
ਇਹ ਕਿਹੜੇ ਇਹ ਕਿਹੜੇ ਗੁਰੂਆਂ ਦੀ ਗੱਦੀ ਆ ਜਿਹੜੀ ਲੋਕ ਕਿੰਨੇ ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਆ ਸ਼ਰਧਾ ਦੇ ਤੌਰ ਤੇ?
ਦੇਖੋ ਜੀ, ਮੇਰੀ ਸੰਗਤ ਮੈਨੂੰ ਬੇਹੱਦ ਪਿਆਰ ਕਰਦੀ ਹੈ, ਬਹੁਤ ਵਿਸ਼ਵਾਸ ਤੇ ਭਰੋਸਾ ਰੱਖਦੀ ਆ, ਔਰ ਮੈਂ ਜੋ ਵੀ ਕਰਦੀ ਆ ਉਹ ਮੇਰੀ ਗੱਦੀ ਤੇ ਜੋ ਵੀ ਆਣ ਕੇ ਕੋਈ ਸਜਦਾ ਸਲਾਮ ਕਰਦੇ, ਮੇਰੇ ਪੀਰ ਫਕੀਰ ਜੋ ਵੀ ਆ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਦੇ, ਉਹ ਸਾਰੇ ਕਾਰਜ ਉਹਨਾਂ ਦੇ ਪੂਰੇ ਕਰਦੇ ਆ।
ਜਦੋਂ ਅੱਜ ਤੁਹਾਨੂੰ ਪੁਲਿਸ ਨੇ ਬੁਲਾਇਆ ਇੱਥੇ, ਸੰਗਤ ਨੂੰ ਤੁਸੀਂ ਲੈ ਕੇ ਆਏ ਜੋ ਸੰਗਤ ਆਪਦੇ ਆਪ ਆਈ ਆ?
ਬਿਲਕੁਲ ਜੀ, ਉਹ ਆਪਣੇ ਆਪ ਆਈ ਹੈ।
ਜੀ
ਦੇਖੋ ਜੀ, ਸਾਡੀਆਂ ਘੱਟੋ ਘੱਟ ਵੀਹ ਗੱਡੀਆਂ ਸੀਗੀਆਂ, ਮੇਰੇ ਮਗਰ ਮੇਰੇ ਸਾਰੇ ਭੈਣ ਭਾਈ, ਮੇਰੀ ਸੰਗਤ ਸਾਰੀ ਪਹੁੰਚੀ ਆ।
ਜੀ ਜੀ।
ਤੇ ਜਦੋਂ ਉੱਥੇ ਕਹਿੰਦੇ, ਉੱਥੇ ਬਿਠਾਇਆ ਗਿਆ ਸਾਨੂੰ, ਤੇ ਭਾਈ ਮਨਪ੍ਰੀਤ ਨੇ ਕਿਹਾ ਮੇਰੇ ਤੋਂ ਮਾਫੀ ਮੰਗੋ। ਮੈਂ ਕਿਹਾ ਮੈਂ ਅਕਾਲ ਪੁਰਖ ਤੋਂ ਮੰਨਣ ਮੰਗਣੀ ਆ ਮਾਫੀ, ਮੈਂ ਉਹਦੇ ਤੋਂ ਮੰਗਣੀ ਮੰਗਾਂਗੀ, ਅਕਾਲ ਤਖਤ ਤੇ ਖੜ ਕੇ ਮਾਫੀ ਮੰਗੂੰਗੀ ਮੈਂ, ਵੀ ਜੇ ਕੋਈ ਮੈਂ ਤੁਹਾਨੂੰ ਗਲਤ ਲਫ਼ਜ਼ ਕਹੇ ਜਾਂ ਕੁਛ ਵੀ ਕਿਹਾ, ਮੈਂ ਅਕਾਲ ਤਖਤ ਤੋਂ ਮਾਫੀ ਮੰਗਣਾ ਚਾਹੁੰਦੀ ਆ।
ਜੀ ਤੁਸੀਂ ਤੁਸੀਂ ਕਿਹਾ ਅਕਾਲ ਤਖਤ ਤੋਂ ਮਾਫੀ ਮੰਗਾਂਗੇ, ਇਹ ਗੱਲ ਜੀ। ਅਕਾਲ ਤਖਤ ਤੇ ਜਾਣ ਨੂੰ ਤਿਆਰ ਹਾਂ ਜੇ ਤੁਹਾਨੂੰ ਲੋੜ ਪਈ ਤਾਂ।
ਬਿਲਕੁਲ ਜੀ, ਬਿਲਕੁਲ ਜੀ, ਮੈਂ ਉੱਥੇ ਮਾਫੀ ਮੰਗੂੰਗੀ ਕਿਉਂਕਿ ਮੇਰਾ ਮੱਕਾ ਮਦੀਨਾ, ਮੈਂ ਉੱਥੋਂ ਮੰਗੂੰਗੀ ਮਾਫੀ।
ਜੀ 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 ਜੀ
ਦੇਖੋ ਜੀ, ਮੈਂ ਨਾਨਕਸਰ ਤੋਂ ਬਚਪਨ ਤੋਂ ਮੈਂ ਨਾਨਕਸਰ ਜਾ ਰਹੀ ਹਾਂ ਬਲ ਹੁਕਮੀ, ਤੇ ਐਨੀ ਉਮਰ ਹੋ ਚੱਲੀ ਆ, ਮੇਰਾ ਜੋ ਵੀ ਭਰੋਸਾ ਵਿਸ਼ਵਾਸ ਉੱਥੇ ਆ।
ਜੀ ਜੀ ਜੀ। ਇੱਕ ਗੱਲ ਹੋਰ ਆ, ਉਹਨਾਂ ਨੇ ਕਿਹਾ ਕਿ ਜਿਹੜੀ ਮਾਤਾ ਦੀ ਜਿਹੜੀ ਵੀਡੀਓ ਆ ਬਾਹਰ ਆਉਂਦੀਆਂ, ਉਹਦੇ ਵਿੱਚ ਮਾਤਾ ਜਿਹੜੇ ਸ਼ਾਰਟ ਕੱਪੜਿਆਂ ਦੇ ਵਿੱਚ ਆ, ਉਹਨਾਂ ਨੇ ਇਕੱਲੇ ਕਹਿੰਦੇ ਕਮੀਜ਼ ਪਾਇਆ, ਇਹੋ ਜਿਹੀ ਇੱਕ ਵੀਡੀਓ ਮੀਡੀਆ ਨੂੰ ਵੀ ਉਹਨਾਂ ਨੇ ਜਾਰੀ ਕੀਤੀ ਆ, ਉਹਦੇ ਤੁਸੀਂ ਕੀ ਸਪਸ਼ਟੀਕਰਨ?
ਦੇਖੋ ਜੀ, ਮੇਰੀ ਗੱਲ ਸੁਣੋ, ਜਿਹੜੀ ਇਹ ਗੱਦੀ ਆ ਮੇਰੀ ਕਲੰਦਰੀ ਗੱਦੀ ਆ, ਕਲੰਦਰੀ ਗੱਦੀ ਨੂੰ ਜਾਣਨਾ ਬੜਾ ਔਖਾ ਹੈ, ਇਹ ਡੂੰਘਾਈ ਤੱਕ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਕਲੰਦਰ ਆ ਨਾ, ਜਿਸ ਤਰ੍ਹਾਂ ਮਤਲਬ ਕੋਈ ਮਲੰਗ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਹੜੇ ਇਹਨਾਂ ਦੇ ਵਿੱਚ ਬੇਪਰਦ ਵੀ ਹੋ ਜਾਂਦੇ ਆ ਮਲੰਗ, ਠੀਕ ਹੈ ਨਾ, ਵੀ ਇਹਨਾਂ 'ਚ ਦੁਨੀਆਦਾਰੀ ਦਾ ਸਾਨੂੰ ਕੋਈ ਨਹੀਂ ਪਤਾ ਲੱਗਦਾ, ਕਿਉਂਕਿ ਮੈਂ ਇੱਕ ਬਹੁਤ ਵਧੀਆ ਲਾਈਫ ਜਿੰਦੀ ਸੀ।
ਜੀ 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 ਜੀ
ਉਸ ਤੋਂ ਬਾਅਦ ਜੋ ਵੀ ਮੇਰਾ ਜੋ ਵੀ ਹੋਇਆ, ਠੀਕ ਹੈ, ਮੈਂ ਮੰਨਦੀ ਨਹੀਂ, ਮੈਂ ਵੀਡੀਓ ਸ਼ੋ ਦੇਖੋ ਉਹ ਸਾਰੀਆਂ ਜਾਂ ਤਾਂ ਹੋਵੇ ਵੀ ਪ੍ਰਾਈਵੇਟ ਅਕਾਊਂਟ ਤੇ ਚੱਕੀਆਂ ਹੋਣ, ਮੈਂ ਸਾਹਮਣੇ ਬਿਲਕੁਲ ਦੁਨੀਆ ਨੇ, ਮੇਰੀ ਸੰਗਤ ਨੂੰ ਪਤਾ, ਮੇਰੀ ਸੰਗਤ ਦੇਖਦੀ ਆ, ਦੁਨੀਆਦਾਰੀ ਦੇਖਦੀ, ਮੇਰੇ ਭੈਣ ਭਾਈ ਸਾਰੇ ਦੇਖਦੇ ਉਹ ਚੀਜ਼ਾਂ ਨੂੰ, ਕਿਉਂਕਿ ਮੇਰੀ ਜੋ ਪਹਿਲਾਂ ਦੀ ਲਾਈਫ ਹੈ, ਮੈਂ ਇਹ ਨਹੀਂ ਕੋਈ ਮੈਂ ਪਿੱਛੇ ਕੋਈ ਚੋਰੀ ਹੈ ਤੇ ਅੱਗੇ ਕੁਝ ਹੋਰ ਲੈ ਕੇ ਆਈ ਹਾਂ।
ਜੀ ਜੀ ਜੀ
ਮੈਂ ਸਭ ਨੂੰ ਕਹਿੰਦੀ ਹੁੰਦੀ ਹਾਂ ਜਦੋਂ ਮੈਂ ਲਾਈਵ ਹੁੰਦੀ ਸੀ ਵੀ ਤੁਸੀਂ ਮੇਰੀ ਪਿਛਲੀ ਲਾਈਫ ਦੇਖੋ, ਮੇਰੀ ਪਿਛਲੀ ਲਾਈਫ ਕੀ ਸੀ, ਬੰਦਾ ਕਿੱਧਰ, ਪੁਰਾਣੀਆਂ ਬਹੁਤ ਪੁਰਾਣੀਆਂ ਪਈਆਂ।
ਜੀ। ਉਹ ਜਿਹੜੇ ਉਹ ਉਹ ਫੋਟੋ ਪੁਰਾਣੀਆਂ ਪੁਰਾਣੀਆਂ ਫੋਟੋ, ਅੱਛਾ ਪੁਰਾਣੀਆਂ ਜੀ, ਓਕੇ।
ਹਾਂਜੀ, ਤੇ
ਇੱਕ ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਲਾਇਆ, ਉਹ ਕਹਿੰਦੇ ਵੀ ਬੀਬੀ ਸਿਗਰਟਾਂ ਪੀਂਦੀ ਆ, ਤਿੰਨ ਤਿੰਨ ਸਿਗਰਟਾਂ ਇਕੱਠੀਆਂ ਬਹਿ ਕੇ ਪੀਂਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਤੁਸੀਂ ਮੇਰੀ ਡਾਕਟਰੀ ਕਰਾ ਸਕਦੇ ਹੋ।
ਜੀ ਜੀ
ਅਗਰ ਕੋਈ ਵੀ ਇਸ ਤਰ੍ਹਾਂ ਦੀ ਗੱਲ ਹੋਈ, ਮੈਂ ਦੇਣਦਾਰ ਆ, ਮੇਰੀ ਧੌਣ ਲਾਹ ਸਕਦੇ ਆ।
ਜੀ। ਇੱਕ ਇੱਕ ਗੱਲ ਹੋਰ ਆ, ਜਦੋਂ ਗੱਦੀ ਦੇ ਉੱਤੇ ਬਹਿੰਦੇ ਆ, ਮੈਂ ਕਾਫੀ ਵੀਡੀਓ ਵੇਖਦੇ ਆ, ਉਹਦੇ ਵਿੱਚ ਜਿਹੜੀਆਂ ਪੰਜ ਪੰਜ ਸਿਗਰਟਾਂ ਜਿਹੜੀਆਂ ਇਕੱਠੀਆਂ ਲੱਗੀਆਂ ਹੋਈਆਂ ਹੁੰਦੀਆਂ ਜਿਹੜੀਆਂ ਕਾਫੀ ਗੱਦੀਆਂ ਦੇ ਉੱਤੇ, ਉਹ ਉਹ ਤੁਸੀਂ ਕਿਹੜਾ ਨਸ਼ਾ ਕਰਦੇ ਹੋ?
ਹਾਂਜੀ,
ਜਿਵੇਂ ਕੋਈ ਸਲਫਾ ਸੂਟਾ ਜਾਂ ਇਹ ਲਾ ਕੇ ਬੈਠਦੇ ਆ, ਕਹਿੰਦੇ ਤਾਂ ਹੀ ਸਿਰ ਘੁਮਾਇਆ ਜਾਂਦਾ, ਕੋਈ ਇਹੋ ਜਿਹੀ ਗੱਲਬਾਤ ਹੈ?
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ।
ਜੀ
ਤੁਸੀਂ ਮੇਰੀ ਡਾਕਟਰੀ ਕਰਾ ਸਕਦੇ ਆ। ਜਦੋਂ ਵੀ ਅਸੀਂ ਹਾਜ਼ਰੀ ਲੈਂਦੇ ਹਾਂ, ਦੋ ਘੰਟੇ ਲੱਗੀਏ, ਚਾਰ ਘੰਟੇ ਲੱਗੀਏ, ਉਸ ਤੋਂ ਬਾਅਦ ਬੇਸ਼ੱਕ ਪਾਣੀ ਨਹੀਂ ਸਾਨੂੰ ਦੇਣਾ, ਕਿਉਂਕਿ ਜੇ ਉਹਦਾ ਹੱਥ ਹੈ ਤਾਂ ਅਸੀਂ ਇਹ ਚੀਜ਼ ਨੂੰ ਕਰ ਸਕਦੇ ਆ।
ਜੀ। ਅੱਛਾ, ਪਾਣੀ ਵੀ ਨਹੀਂ ਪੀਂਦੇ ਉਹਦੇ ਬਾਅਦ ਤੁਸੀਂ?
ਨਹੀਂ, ਬਿਲਕੁਲ ਨਹੀਂ ਪਾਣੀ। ਤੁਸੀਂ ਇਹ ਚੀਜ਼ ਨੂੰ ਪਰਖ ਸਕਦੇ ਹੋ ਬੈਠ ਕੇ, ਤੁਸੀਂ ਆ ਕੇ ਮੀਡੀਆ ਦੇਖ ਸਕਦਾ, ਉਸ ਤੋਂ ਬਾਅਦ ਪਰਖ ਸਕਦਾ ਸਾਨੂੰ।
ਜੀ। ਜੇ ਅਸੀਂ ਆਉਣਾ ਹੋਵੇ ਤੁਹਾਡੇ ਕੋਲੇ ਕਿਹੜੇ ਦਿਨ ਆ ਸਕਦੇ ਹਾਂ, ਬਹਿ ਕੇ ਦੇਖਣਾ ਹੋਵੇ ਤਾਂ?
ਤੁਸੀਂ ਵੀਰਵਾਰ ਆ ਸਕਦੇ ਹੋ।
ਅਸੀਂ ਹਰੇਕ ਵੀਰਵਾਰ।
ਹਾਂ ਹਾਂਜੀ, ਤੁਸੀਂ ਉੱਥੇ ਬੈਠ ਸਕਦੇ, ਸਭ ਕੁਝ ਆਪਣੀ ਨੌਲੇਜ 'ਚ ਲੈ ਲਿਓ।
ਠੀਕ ਹੈ
ਉਸ ਤੋਂ ਬਾਅਦ ਵੀ ਕੋਈ ਨਸ਼ਾ ਜਾਂ ਕੋਈ ਸਿਗਰਟ ਜਾਂ ਬੀੜੀ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਨਜ਼ਰ ਆਉਣਗੀਆਂ, ਅਸੀਂ ਦੇਣਦਾਰ ਹੈ ਜੀ।
ਜੀ।
ਹਾਂਜੀ।
ਹੁਣ ਤੁਸੀਂ
ਬਾਕੀ ਸਿਗਰਟ ਦੀ ਗੱਲ ਹੈ, ਦੇਖੋ ਜੀ, ਸਾਡੇ ਜਿਹੜੇ ਦੋ ਬਜ਼ੁਰਗਾਂ ਦੀਆਂ ਸਿਗਰਟਾਂ ਸ਼ੁਰੂ ਤੋਂ ਚੱਲਦੀਆਂ, ਕਿਉਂਕਿ ਨਾਥਾਂ ਦੀ ਗੱਲ ਗੱਦੀ ਚੱਲਦੀ ਸੀਗੀ, ਸਾਡੇ ਦੋ ਸਿਗਰਟਾਂ ਸਾਡੇ ਬਜ਼ੁਰਗਾਂ ਦੀਆਂ ਜ਼ਰੂਰ ਚੱਲਦੀਆਂ, ਉਹ ਅਸੀਂ ਲਾਉਂਦੇ ਆ।
ਜੀ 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 ਜੀ
ਕਿਉਂਕਿ ਦੇਖੋ ਇਹ ਉਹ ਦੂਸਰਾ ਇਹ ਇਹ ਨਹੀਂ ਹੁੰਦਾ ਵੀ ਜੇ ਅਸੀਂ ਕੋਈ ਚੀਜ਼ ਨੂੰ ਫੜਿਆ ਤਾਂ ਮਾਲਕ ਸਾਨੂੰ ਸਾਨੂੰ ਉਹ ਚੀਜ਼ ਦੀ ਸਾਨੂੰ ਉਹ ਸਜ਼ਾ ਦੇਵੇ ਜੇ ਅਸੀਂ ਕਰ ਰਹੇ ਹਾਂ।
ਜੀ। ਤੁਹਾਡੇ ਮੈਂ ਭਗਤ ਦੇਖੇ ਆ, ਉਹ ਚ ਮਾਣੀ ਖੇੜੇ ਵਾਲਾ ਇੱਕ ਮੁੰਡਾ ਜਿਹੜਾ ਨਾਲ ਮੇਰਾ ਕੰਟੈਕਟ ਹੋਇਆ, ਉਹ ਕਹਿੰਦਾ ਮੈਂ ਬਹੁਤ ਟਾਈਮ ਤੋਂ ਜਿਹੜਾ ਨੰਗੇ ਪੈਰੀਂ ਸੇਵਾ ਕਰ ਰਿਹਾ ਤੁਹਾਡੀ।
ਹਾਂਜੀ, ਬਿਲਕੁਲ ਜੀ।
ਜੀ ਜੀ।
ਤੇ ਮੈਂ ਖੁਦ
ਉਹ ਲੋਕਾਂ ਦੀਆਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਲੋਕ ਤਾਂ ਤੁਹਾਡੇ ਕੋਲੇ ਆਉਂਦੇ।
ਬਿਲਕੁਲ ਜੀ, ਬਿਲਕੁਲ ਜੀ।
ਜੀ
ਦੇਖੋ ਜੀ, ਅਸੀਂ ਖੁਦ ਆਪਣੇ ਬਾਣੇ ਨੂੰ ਬਦਲ ਲਿਆ, ਆਪਣੇ ਆਪ ਨੂੰ ਬਦਲ ਲਿਆ। ਦੇਖੋ ਜੀ, ਅਸੀਂ ਸਾਨੂੰ ਜਿੱਥੇ ਮਰਜ਼ੀ ਤੁਸੀਂ ਨੰਗੇ ਪੈਰੀ ਲਿਜਾ ਸਕਦੇ, ਅਸੀਂ ਘੁੰਗਰੂ ਪਾਏ ਆ ਪੈਰਾਂ 'ਚ, ਜਿੱਥੇ ਮਰਜ਼ੀ ਲੈ ਜਾਓ।
ਜੀ। ਜੇ ਇੱਕ ਦੂਸਰੀ ਗੱਲ ਜਿਹੜਾ ਆਪਾਂ ਗੱਲ ਕਰੀਏ ਹੁਣ ਪ੍ਰਸ਼ਾਸਨ ਦੀ, ਆਪਾਂ ਜੇ ਗੱਲ ਕਰੀਏ ਤਾਂ ਲੱਗਦਾ ਤੁਹਾਨੂੰ ਪ੍ਰਸ਼ਾਸਨ ਤੁਹਾਡੇ ਨਾਲ ਗਲਤ ਕਰ ਰਿਹਾ?
ਦੇਖੋ ਜੀ, ਪ੍ਰਸ਼ਾਸਨ ਦੀ ਮੈਂ ਬਹੁਤ ਇੱਜ਼ਤ ਕਰਦੀ ਹਾਂ।
ਦਬਾਅ 'ਚ ਦਬਾਅ 'ਚ ਆ ਕੇ ਪ੍ਰਸ਼ਾਸਨ ਤੁਹਾਡੇ ਨਾਲ ਗਲਤ ਕਰ ਸਕਦਾ, ਉਹਨਾਂ ਦੇ ਦਬਾਅ 'ਚ ਬਾਬੇ ਮਨਪ੍ਰੀਤ ਦੇ ਆ ਕੇ?
ਬਿਲਕੁਲ ਨਹੀਂ, ਕਿਉਂਕਿ ਉਹ ਸ਼ਾਇਦ ਕੋਈ ਉਹਨਾਂ ਦਾ ਕੋਈ ਨਾ ਕੋਈ ਰੀਜ਼ਨ ਆ ਜਿਹਦੇ ਕਰਕੇ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਜਾਂ ਕੋਈ ਪ੍ਰੈਸ਼ਰ ਜਾਂ ਕੋਈ ਕੁਛ ਹੈ, ਕਿਉਂਕਿ ਪ੍ਰਸ਼ਾਸਨ ਵੀ ਮੇਰੇ ਨਾਲ ਹੈ।
ਜੀ
ਬਿਲਕੁਲ ਮੈਂ ਨਹੀਂ ਕਹੂੰਗੀ ਪ੍ਰਸ਼ਾਸਨ ਨਹੀਂ ਹੈਗੇ, ਪ੍ਰਸ਼ਾਸਨ ਮੇਰੇ ਹੱਕ 'ਚ ਹੈ, ਪਰ ਥੋੜ੍ਹਾ ਜਿਹਾ ਕਿਸੇ ਕਾਰਨੋਂ ਜਾਣੀ ਉਹ ਮਜਬੂਰ ਹੋ ਗਏ।
ਜੀ ਜੀ
ਚਲੋ ਉਹਨਾਂ ਨੇ ਮੈਨੂੰ ਕਿਹਾ ਕਿ ਕੁੜੀਏ ਤੁਸੀਂ ਮਾਫੀ ਵੀ ਚਲੋ ਮੰਗੋ, ਆਪਾਂ ਕਿਹਾ ਵੀ ਭੈਣ ਭਾਈ ਵਾਂਗੂ ਆਪਾਂ ਇੱਕ ਦੂਜੇ ਨੂੰ ਕਹਿ ਲੈਂਦੇ ਹਾਂ, ਪਰ ਉਹਨੇ ਕੈਮਰਾ ਕੱਢ ਕੇ ਕਿਹਾ ਕਿ ਮੇਰੇ ਕੋਲ ਬੈਠ ਕੇ ਇੱਦਾਂ ਮਾਫੀ ਮੰਗੋ।
ਜੀ। ਤੁਹਾਨੂੰ ਲੱਗਦਾ ਬਾਬਾ ਮਨਪ੍ਰੀਤ ਮਾਫੀ ਤੋਂ ਇਸ ਕਰਕੇ ਮੰਗਦਾ ਬਾਬੇ ਦੀ ਲੋਕਪ੍ਰਿਅਤਾ ਵਧੇ ਵੀ ਮੈਂ ਮਾਫੀ ਮੰਗਾ ਲਈ?
ਹਾਂਜੀ, ਬਿਲਕੁਲ ਜੀ। ਮੈਂ ਕਿਹਾ ਉੱਥੇ ਖੜ੍ਹ ਕੇ, ਮੈਂ ਪ੍ਰਸ਼ਾਸਨ ਦੇ ਵਿੱਚ ਕਿਹਾ ਬੈਠ ਕੇ, ਮੈਂ ਕਿਹਾ ਜੀ ਮੈਂ ਅਕਾਲ ਤਖਤ ਤੋਂ ਮਾਫੀ ਮੰਗੂੰਗੀ ਅਗਰ ਮੈਂ ਕੋਈ ਵੀ ਗੁਨਾਹ ਕੀਤਾ।
ਜੀ। ਹੋਰ ਕੀ ਹੁਣ ਜਿਹੜੀ ਸਾਰੀਆਂ ਗੱਲਾਂ ਬਾਤਾਂ ਹੋਈਆਂ ਚ ਕੋਈ ਗੱਲਬਾਤ ਰਹਿ ਗਈ ਹੋਵੇ ਜਿਹੜੀ ਤੁਸੀਂ ਲੋਕਾਂ ਸਾਹਮਣੇ ਰੱਖਣੀ ਚਾਹੁੰਦੇ ਹੋ, ਲੋਕਾਂ ਦੇ ਕਹੇ ਰੱਖਣੀ ਚਾਹੁੰਦੇ
ਮੈਂ ਲੋਕਾਂ ਸਾਹਮਣੇ ਇਹ ਕਹਿਣਾ ਚਾਹੁੰਦੀ ਹਾਂ, ਦੇਖੋ ਜਿੰਨੇ ਵੀ ਮੇਰੇ ਸੁਸਾਇਟੀ ਦੇ ਭੈਣ ਭਾਈ ਆ ਜਾਂ ਮੇਰੇ ਘਰ ਦੇ ਵਿੱਚ ਮੇਰੇ ਬੱਚੇ ਆ, ਬਾਬਾ ਜੀ ਆ ਸਾਰੇ, ਦੇਖੋ ਜੀ ਕੋਈ ਵੀ ਕੋਈ ਮਨ ਜਾਨ ਨੂੰ ਮੇਰਾ ਖਤਰਾ, ਉਹ ਜ਼ਿੰਮੇਵਾਰ ਮਨ ਭਾਈ ਮਨਪ੍ਰੀਤ ਤੇ ਉਹਦੇ ਸਾਥੀ ਆ।
ਜੀ, ਬਹੁਤ ਬਹੁਤ ਧੰਨਵਾਦ ਗੱਲ ਕਰਨ ਲਈ।
ਹਾਂਜੀ।
ਸਾਡੇ ਨਾਲ ਮਾਤਾ ਨਵੀਤ ਸੀਗੀ ਜਿਹੜੇ ਕਿ ਗੱਦੀ ਲਗਾਉਂਦੇ ਨੇ। ਉਹਨਾਂ ਨੇ ਜਿਹੜੀ ਸਾਰੀਆਂ ਗੱਲਾਂ ਦੇ ਉੱਤੇ ਜਿਹੜਾ ਪਰਦਾ ਉਹ ਚੱਕਿਆ। ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰਸ਼ਾਸਨ ਆ ਉਹ ਵੀ ਸਾਡਾ ਸਹਿਯੋਗ ਕਰ ਰਿਹਾ, ਉਹ ਕਹਿੰਦੇ ਪਰ ਅਸੀਂ ਅਕਾਲ ਤਖਤ ਤੇ ਜਾ ਕੇ ਮਾਫੀ ਮੰਗਣ ਨੂੰ ਤਿਆਰ ਆ, ਸਾਡਾ ਮੱਕਾ ਮਦੀਨਾ। ਉਹਨਾਂ ਦੇ ਹਸਬੈਂਡ ਸਾਡੇ ਨਾਲ ਗੱਲਬਾਤ ਕਰਦੇ ਆ। ਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਕੋਈ ਵੀ ਮਨਪ੍ਰੀਤ ਸਾਡੇ ਤੇ ਕੋਈ ਵੀ ਝੂਠਾ ਪਰਚਾ ਕਰਾਉਣਾ ਕਰਾਉਂਦਾ ਹੈ ਤੇ ਬਿਲਕੁਲ ਉਹ ਬੇਗੁਨਾਹ ਹੋਊਗਾ, ਕਿਉਂਕਿ ਮਨਪ੍ਰੀਤ ਨੇ ਅੱਜ ਹੀ ਧਮਕੀ ਵਿੱਚੇ ਬੈਠ ਕੇ ਦਿੱਤੀ ਸੀ ਕਿ ਤੁਹਾਡੇ ਫਾਜ਼ਿਲਕਾ ਤੋਂ ਤੁਹਾਡੇ ਪਰਚੇ ਕਰਾਵਾਂਗੇ, ਤੇ ਇੰਨੇ ਪਰਚੇ ਕਰਾਵਾਂਗੇ ਕਿ ਤੁਸੀਂ ਥੱਕਦੇ ਰਹਿ ਜਾਓਗੇ।
ਜੀ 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 ਜੀ
ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੇ ਤੇ ਝੂਠਾ ਕੋਈ ਮੁਕੱਦਮਾ ਨਾ ਦਰਜ ਕੀਤਾ ਜਾਵੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਕਿਉਂਕਿ ਹਰ ਇੱਕ ਨੂੰ ਇਹ ਹੀ ਹੈ, ਕਿਉਂਕਿ ਪਰਚੇ ਸਾਡੇ ਤਾਂ ਹੋ ਰਹੇ ਨੇ, ਅਸੀਂ ਮੀਡੀਆ ਦੇ ਸਾਹਮਣੇ ਆ ਗਏ ਹਾਂ।
ਜੀ। ਮੈਂ ਇੱਕ ਇੱਕ ਗੱਲ ਹੋਰ ਤੁਹਾਡੇ ਨਾਲ ਗੱਲ ਕਰਨੀ ਸੀ। ਇੱਕ ਉੱਥੇ ਬੰਦਾ ਸਾਨੂੰ ਮਿਲਿਆ ਸੀਗਾ, ਇਧਰਲੇ ਪਾਸੇ ਆ ਜਾਓ। ਉਹਦੇ 'ਚ ਉਹਨਾਂ ਨੇ ਗੱਲ ਕਹੀ ਆ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰਾ ਕੰਟੈਕਟ ਹੁੰਦਾ ਮਾਤਾ ਨਵੀਤ ਦੇ ਨਾਲ, ਉਹਨਾਂ ਨੇ ਕਿਹਾ ਵੀ ਮੇਰੇ ਘਰੇ ਤੇਰੇ ਸੋਨਾ, ਦਸ ਲੱਖ ਦੀ ਠੱਗੀ ਮੇਰੇ ਨਾਲ ਮਾਰੀ ਆ। ਅੱਜ ਵੀ ਉਹ ਇਨਸਾਨ ਮਿਲਿਆ ਸੀ।
ਹਾਂਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਜੀ ਮੈਨੂੰ ਪ੍ਰੂਫ ਕਰੋ ਵੀ ਉਹ ਇਨਸਾਨ ਨੂੰ ਮੈਂ ਜਾਣਦੀ ਹਾਂ।
ਅੱਛਾ ਜੀ।
ਸਭ ਤੋਂ ਪਹਿਲਾਂ ਮੈਨੂੰ ਪ੍ਰੂਫ ਕਰੇ ਹਰ ਚੀਜ਼ ਦਾ, ਮੈਨੂੰ ਆਪਣੇ ਨੰਬਰ।
ਤੁਹਾਨੂੰ ਪਤਾ ਤੁਹਾਨੂੰ ਪਤਾ ਨਾ ਇੱਕ ਬੰਦਾ ਰੌਲਾ ਪਾ ਰਿਹਾ ਗੱਲ?
ਹਾਂਜੀ, ਬਿਲਕੁਲ ਜੀ, ਮੇਰੇ ਇੰਸਟਾਗ੍ਰਾਮ ਤੇ ਲਿਖ ਲਿਖ ਭੇਜ ਰਿਹਾ ਤੇ ਇਹ ਉਹਨਾਂ ਦਾ ਹੀ ਬੰਦਾ ਆ।
ਅੱਛਾ ਜੀ। ਅੱਛਾ, ਠੀਕ ਹੈ
ਹਾਂਜੀ, ਉਹ ਮੇਰੇ ਉਹ ਮੇਰਾ ਫੋਨ ਨੰਬਰ ਦੱਸ ਦੇਵੇ, ਜਿਹੜਾ ਮੇਰਾ ਮੇਨ ਜਿਹੜਾ ਚੱਲ ਰਿਹਾ, ਉਹ ਮੇਰਾ ਨੰਬਰ ਦੱਸ ਦੇਵੇ ਔਰ ਮੇਰੇ ਨਾਲ ਕਦੀ ਗੱਲ ਹੋ ਤੁਸੀਂ ਕਾਲਾਂ ਕਢਾਓ, ਉਹ ਚੀਜ਼ਾਂ ਨੂੰ ਕਰੋ, ਤੁਸੀਂ ਪ੍ਰੂਫ ਕਰਕੇ ਦਿਓ।
ਜੀ। ਜੀ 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 ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸਾਡੇ ਨਾਲ ਮਾਤਾ ਨਵੀਤ ਸਿੰਘ ਨਾਲ ਗੱਲਬਾਤ ਦੱਸਿਆ, ਉਹਨਾਂ ਨੇ ਕਿਹਾ ਅਕਾਲ ਤਖਤ ਉੱਤੇ ਜਾ ਕੇ ਮਾਫੀ ਮੰਗਣ ਨੂੰ ਤਿਆਰ ਹਾਂ ਅਸੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਸਕਦਾ, ਪਰ ਉਹਨਾਂ ਨੇ ਕਿਹਾ ਪ੍ਰਸ਼ਾਸਨ ਨੂੰ ਸਾਡੇ ਉੱਤੇ ਸਾਨੂੰ ਫੁੱਲ ਉਮੀਦ ਆ ਕਿ ਸਾਡਾ ਜਿਹੜਾ ਸਾਥ ਦਊਗੀ। ਉਹਨਾਂ ਨੇ ਫਿਰ ਇੱਕ ਗੱਲ ਤੇ ਜ਼ੋਰ ਦੇ ਕੇ ਕਿਹਾ ਵੀ ਜਿਹੜਾ ਸਿਗਰਟ ਮੈਂ ਉਹ ਨਹੀਂ ਪੀਂਦੀ ਗੀ। ਵੀਰਵਾਰ ਨੂੰ ਤੁਸੀਂ ਆ ਕੇ ਵੇਖ ਸਕਦੇ ਹੋ, ਵੱਡੀ ਗਿਣਤੀ ਸੰਗਤ ਸਾਡੇ ਕੋਲੇ ਆਉਂਦੀ ਆ, ਗੱਦੀ ਨੂੰ ਮੱਥਾ ਟੇਕਦੇ ਆ। ਜਿਹੜਾ ਗੱਦੀ ਆ ਉਹ ਸਾਡੇ ਉਹ ਪੜਦਾਦਿਆਂ ਤੋਂ ਪਿਛਲੇ ਪਾਸੇ ਜਿਹੜੀ ਚੱਲਦੀ ਆ ਰਹੀ ਆ ਜੀ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਛਾਂਗਾ ਰਾਏ, ਜ਼ਿਲ੍ਹਾ ਫਿਰੋਜ਼ਪੁਰ।